ਓਏ ਸੋਹਣਿਆ, ਸਤਿ ਸ੍ਰੀ ਅਕਾਲ।
ਮੇਰਾ ਬ੍ਰਦਰ ਛੋਟਾ ਜੀ ਮੇਰੇ ਤੋਂ।
ਕਹਿਣਾ ਚਾਹੁੰਦੇ ਭਾਜੀ, ਅੱਜ ਮੈਡੀਕਲ ਲਈ
ਕਹਿਣਾ ਦੇਖੋ, ਮੈਂ ਇਹੋ ਚਾਹੁੰਦਾ ਪਿਆ ਜੀ, ਦੇਖੋ ਅੱਜ ਚਾਰ ਦਿਨ ਹੋ ਚੱਲੇ ਆ, ਮਾਨਯੋਗ ਕੋਰਟ ਵੱਲੋਂ ਆਰਡਰ ਹੋ ਚੁੱਕੇ ਸੀ ਕਿ ਸੰਦੀਪ ਸਿੰਘ ਦਾ ਮੈਡੀਕਲ ਕਰਾਇਆ ਜਾਵੇ, ਉਹ ਵੀ ਰਜਿੰਦਰਾ ਹਸਪੀਟਲ ਤੋਂ ਪਟਿਆਲਾ ਦੇ। ਮਗਰ ਇਹ ਆਰਡਰ ਹੋ ਚੁੱਕੇ ਸੀ ਦਸ, ਇਹ ਮਤਲਬ ਕਿ ਦਸ ਵਜੇ, ਤੇ ਜਿਹੜਾ ਸੁਪਰਡੈਂਟ ਜੇਲ੍ਹ ਦਾ ਭਾਜੀ, ਉਹਨੇ ਤੇ ਕਾਨੂੰਨ ਦੀਆਂ ਧੱਜੀਆਂ ਹੀ ਉਡਾ ਕੇ ਰੱਖ ਦਿੱਤੀਆਂ। ਉਹਨੇ ਤੇ ਭਾਜੀ ਕਾਨੂੰਨ ਛਿੱਕੇ ਟੰਗ ਕੇ ਰੱਖ ਛੱਡਿਆ। ਦੇਖੋ, ਉਹਨਾਂ ਨੇ ਇਹ ਚੀਜ਼ ਦਾ ਮਤਲਬ ਕਿ ਬਹਾਨਾ ਲਾਤਾ ਕਿ ਸੰਦੀਪ ਸਿੰਘ ਨਾ ਮਤਲਬ ਬਿਲਕੁਲ ਠੀਕ ਠਾਕ ਹੈ ਤੇ ਇਹਦਾ ਮੈਡੀਕਲ ਕਰਵਾਤਾ ਤੇ ਬਿਲਕੁਲ ਸਹੀ ਹੈ। ਫਿਰ ਉਸ ਤੋਂ ਬਾਅਦ ਜਦੋਂ ਜੱਜ ਸਾਹਿਬ ਨੇ ਵੀਸੀ ਦੇ ਵੇਖਿਆ, ਸ- ਸੰਦੀਪ ਸਿੰਘ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ। ਫਿਰ ਉਸੇ ਟਾਈਮ ਜੱਜ ਸਾਹਿਬ ਨੇ ਆਰਡਰ ਕੀਤੇ, ਸਟ੍ਰਿਕਟਲੀ ਹੈ ਕਿ ਮਤਲਬ ਇਹਦਾ ਇਲਾਜ ਤੁਰੰਤ ਕਰਾਇਆ ਜਾਵੇ। ਫਿਰ ਉੱਥੇ ਉਹਨਾਂ ਨੇ ਕਿਹਾ ਕਿ ਮੇਰੀ ਸੁਪਰਡੈਂਟ ਸਾਹਿਬ ਨਾਲ ਗੱਲ ਕਰਾਓ। ਤੇ ਮੈਂ ਕਹਿਣਾ ਚਾਹੁੰਦਾ ਕਿ ਵੇਖੋ, ਕੋਰਟਸ ਮਤਲਬ ਜੱਜ ਸਾਹਿਬ ਦੇ ਵੀ ਉਹਨਾਂ ਨੇ ਫੋਨ ਨਹੀਂ ਚੁੱਕੇ। ਸੁਪਰਡੈਂਟ ਸਾਹਿਬ ਨੇ ਜੱਜ ਸਾਹਿਬ ਦੇ ਫੋਨ ਨਹੀਂ ਚੁੱਕੇ ਉਸ ਟਾਈਮ ਤੇ, ਫੋਨ ਆਪਣੇ ਸਵਿਚ ਆਫ ਕਰਕੇ ਬਹਿ ਗਏ ਉਸ ਟਾਈਮ।
ਹੁਣ ਕਿੱਦਾਂ ਦੇ ਹਾਲਾਤ ਨੇ? ਇੱਕਦਮ ਬੜੇ ਤੇਜ਼ੀ ਨਾਲ ਲੈ ਕੇ ਗਏ ਨੇ ਅੰਦਰ।
ਮੈਂ ਉਹ ਦੱਸਣਾ ਚਾਹੁੰਦਾ ਜੀ, ਸਟਾਰਟਿੰਗ ਤੋਂ ਲੈ ਕੇ ਆਏ, ਬਹੁਤ ਅੱਛੇ ਰਵੱਈਏ ਨਾਲ ਲੈ ਕੇ ਗਏ, ਉੱਥੇ ਲੈ ਕੇ ਗਏ, ਰਮਾਨ ਨਾਲ ਲੈ ਕੇ। ਪਰ ਹੁਣ ਮੈਂ ਹੈਰਾਨ ਕੀ ਹੈ, ਮੈਂ ਉਹ ਡੀਐਸਪੀ ਸਾਹਿਬ ਨਾਲ ਗੱਲ ਕੀਤੀ, ਪਲੀਜ਼ ਰਿਕੁਐਸਟ ਸਰ, ਉਹਦੇ ਪੈਰ 'ਤੇ ਫ੍ਰੈਕਚਰ ਹੈ, ਰਮਾਨ ਨਾਲ ਲੈ ਕੇ ਜਾਓ ਉਹਨੂੰ। ਦੇਖੋ, ਸਾਡੇ ਵੱਲੋਂ ਇਹਨਾਂ ਨੇ ਕਿਹਾ, ਸਾਡੇ ਵੱਲੋਂ ਉਹਨਾਂ ਨੇ ਕਿਹਾ ਸੀ ਕਿ ਤੁਹਾਡੇ ਵੱਲੋਂ ਇਕੱਠ ਨਾ ਹੋਵੇ। ਮੈਂ ਇਹਨਾਂ ਰਿਕੁਐਸਟ ਕੀਤੀ ਚੀਮਾ ਸਾਹਿਬ ਨੂੰ, ਤਾਂ ਸਾਡੇ ਵੱਲੋਂ ਦੋ ਜਾਂ ਤਿੰਨ ਬੰਦੇ ਲੈ ਕੇ ਜਾਵਾਂਗੇ, ਉਹ ਵੀ ਮੇਰਾ ਬ੍ਰਦਰ ਹੀ ਆਇਆ ਨਾਲ ਤੇ ਇੱਕ ਭਾਈ ਸਾਹਿਬ ਸਾਡੇ ਨਾਲ ਹੋਰ ਆਏ, ਬਸ। ਉਹਦੇ ਵੱਲੋਂ ਹੋਰ ਕੋਈ ਇਕੱਠ ਨਹੀਂ ਸਾਡੇ ਵੱਲੋਂ।
ਸੂਬਾ ਸਿੰਘ ਦੀ ਮੌਤ ਹੋ ਗਈ, ਉਹਦੇ ਮਾਮਲੇ 'ਚ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਉਹਦੇ ਬਾਰੇ ਮੈਨੂੰ ਇਹ ਕੋਈ ਜਾਣਕਾਰੀ ਨਹੀਂ ਜੀ, ਨਾ ਮੈਨੂੰ ਪਤਾ ਲੱਗਾ ਉਹਦੇ ਵੱਲੋਂ ਜੀ।
ਤਾਂ ਪੂਰਾ ਮਾਮਲਾ ਤੁਸੀਂ ਕਿਵੇਂ ਦੇਖਦੇ ਹੋ ਕਿ ਜਿਹੜੀ ਘਟਨਾ ਹੋਈ, ਕਾਰਨ ਕੀ ਸੀਗਾ ਇਸ ਤਰ੍ਹਾਂ ਇੰਨਾ ਵੱਧ ਝਗੜਾ ਵਧਣ ਦਾ?
ਦੇਖੋ, ਜਿਹੜੇ ਅੰਦਰ ਬੁੱਚੜ ਆਫੀਸਰ ਬੰਦ ਸੀ ਨਾ, ਜਿਨ੍ਹਾਂ ਨੇ ਸਿੱਖਾਂ ਦਾ ਬੜਾ ਘਾਣ ਕੀਤਾ, ਨੌਜਵਾਨੀ ਮਾਝੇ ਦੀ ਇੱਕ ਤੇ ਪੂਰੀ ਪੀੜ੍ਹੀ ਮਤਲਬ ਕਿ ਇਹਨਾਂ ਨੇ ਖਤਮ ਕਰ ਛੱਡੀ ਹੈ। ਉਹ ਨਾ ਭਾਜੀ ਟਿਚਕਰਾਂ ਬੜੀਆਂ ਕਰਦੇ ਸੀ ਸੰਦੀਪ ਸਿੰਘ ਨੂੰ ਕਾਫੀ ਜ਼ਿਆਦਾ, ਮਤਲਬ ਕਹਿ ਲਓ ਕਿ ਸੰਦੀਪ ਸਿੰਘ ਜਦੋਂ ਕਿ ਲੰਘਦਾ ਸੀ ਤੇ ਉਹਨੂੰ ਮਤਲਬ ਘੂਰੀਆਂ ਵੱਟ ਦੇਣੀਆਂ, ਮੁੱਛਾਂ ਨੂੰ ਤਾ ਦੇਣੇ, ਏਦਾਂ ਏਦਾਂ ਦੇ ਨਾ ਮਤਲਬ ਕਿ ਬੜੇ ਜ਼ਿਆਦਾ ਕਮੈਂਟ ਸੰਦੀਪ ਸਿੰਘ ਨੂੰ ਕਰਨੇ। ਤੇ ਇਸ ਸੰਬੰਧੀ ਨਾ ਸੰਦੀਪ ਸਿੰਘ ਨੇ ਸਾਡੇ ਨਾਲ ਕਈ ਵਾਰੀ ਗੱਲ ਵੀ ਕੀਤੀ ਸੀ। ਅਸੀਂ ਜੇਲ੍ਹ ਦੇ ਜਿਹੜੇ ਸੁਪਰੀਡੈਂਟ ਸੀ, ਉਹਨਾਂ ਨਾਲ ਗੱਲ ਕੀਤੀ ਕਿ ਪਲੀਜ਼ ਸਰ, ਰਿਕੁਐਸਟ ਹੈਗੀ ਜੇ, ਇਹਦੀ ਜਾਂ ਤੇ ਬੈਰਕ ਚੇਂਜ ਕਰ ਦਿੱਤੋ ਤੇ ਜਾਂ ਇਹਨੂੰ ਜੇਲ੍ਹ ਸ਼ਿਫਟ ਕਰ ਦਿਓ। ਪਰ ਪਤਾ ਨਹੀਂ ਕਿਉਂ ਨਹੀਂ ਉਹਨਾਂ ਨੇ ਚੇਂਜ ਕੀਤੀ। ਇੰਨਾ ਵੱਡਾ ਇਸ਼ੂ ਕ੍ਰੀਏਟ ਹੋ ਚੁੱਕਾ ਕਿ ਸਾਡੇ ਬ੍ਰਦਰ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਹੋਈ ਪਈ ਹੈ।
ਸੰਦੀਪ ਦਾ ਜਿਹੜਾ ਮੈਡੀਕਲ ਕੋਰਟ ਦੇ ਆਰਡਰ ਦੇ ਤਹਿਤ ਹੋਇਆ ਜੀ, ਤਿੰਨ ਡਾਕਟਰਸ ਦੇ ਬੋਰਡ ਨੇ ਕੀਤਾ। ਉਹਦੇ ਵਿੱਚ ਡਾਕਟਰ ਕਰਮਦੀਪ ਸਿੰਘ ਕਾਹਲ ਆਰਥੋਪੈਡਿਸ਼ਨ, ਡਾਕਟਰ ਪੂਨਮ ਧੀਰ ਸਰਜਨ ਔਰ ਮੈਂ ਸੀ ਐਜ਼ ਫਿਜ਼ੀਸ਼ੀਅਨ। ਅਸੀਂ ਉਹਨਾਂ ਦਾ ਮੈਡੀਕਲ ਕੀਤਾ ਹੈ। ਜੋ ਵੀ ਅ, ਉਹਨਾਂ ਦੀ ਅੱਗੇ ਐਕਸ-ਰੇਜ਼ ਔਰ ਸੀਟੀ ਸਕੈਨ ਵਗੈਰਾ ਹੋ ਰਹੇ ਨੇ, ਉਹ ਰਿਪੋਰਟ ਆਉਣ ਤੋਂ ਬਾਅਦ ਜੋ ਵੀ ਉਹਦੀ ਰਿਪੋਰਟ ਬਣੇਗੀ, ਉਹ ਅਸੀਂ ਕੰਸਰਨਡ ਅਥਾਰਟੀਜ਼ ਨੂੰ ਦੇ ਦਾਂਗੇ।
ਕੋਈ ਇੰਜਰੀ ਵਗੈਰਾ ਜਾਂ ਖਾਸ?
ਉਹ ਹਲੇ ਜੀ ਸਾਰਾ ਕਲੀਨ ਐਕਸ-ਰੇ ਤੋਂ ਕਲੀਅਰ ਹੁੰਦਾ ਹੁੰਦਾ ਸਾਰਾ ਨੇਚਰ ਆਫ ਇੰਜਰੀ ਹੈ, ਜੋ ਕੁਝ ਵੀ ਹੈ ਉਹਦਾ, ਉਹ ਸਾਰਾ ਉਸ ਤੋਂ ਕਲੀਅਰ ਹੁੰਦਾ ਹੈ।
ਕੋਈ ਸਿਰ ਨੂੰ ਸਿਰ ਵਗੈਰਾ ਦੀ ਸੱਟ ਵਗੈਰਾ ਤਾਂ ਨਹੀਂ?
ਨਹੀਂ, ਕੋਈ ਐਦਾਂ ਨਹੀਂ ਸੀ। ਦੇਖੋ, ਐ ਤਾਂ ਕੰਪਲੇਂਟ ਤਾਂ ਉਹਨਾਂ ਦੀ ਸੀਗੀ ਕਿ ਅ, ਸੀਗਾ ਜੋ ਵੀ ਸੀਗਾ ਤੇ ਪਰ ਉਹ ਅ, ਜਦ ਤੱਕ ਪ੍ਰੋਪਰ ਉਹਦੀ ਐਕਸ-ਰੇ ਫਿਲਮਿੰਗ ਵਗੈਰਾ ਜਾਂ ਹੋਰ ਉਹਦੀ ਰਿਪੋਰਟਿੰਗ ਨਹੀਂ ਆ ਜਾਂਦੀ ਨਾ, ਉਨੀ ਦੇਰ ਤੱਕ ਹਲੇ ਬੜਾ ਅਰਲੀ ਸਟੇਜ ਹੈ ਕਿ ਅਸੀਂ ਮੈਂ ਉਹਦੇ ਤੇ ਕੁਝ ਕਮੈਂਟ ਕਰ ਸਕਾਂ।